ਸਾਡੇ ਕਿਲੋ ਕੀਪਕੋਟ ਦੇ ਐਸਐਸਪੀ ਡਾਕਟਰ ਪ੍ਰਗਯਨ ਜਨ ਮੈਡਮ ਦੇ ਹਦਦਾਂ ਤੇ ਅਸੀਂ ਕਾਫੀ ਗਸ਼ਤਾਂ ਵਗੈਰਾ ਵਧਾਈਆਂ ਹੋਈਆਂ ਤੇ ਮਲੇ ਹੰਸਰਾਂ ਤੇ ਲਗਾਤਾਰ ਸਾਡੇ ਵੱਲੋਂ ਕਾਰਵਾਈਆਂ ਚੱਲ ਰਹੀਆਂ ਨੇ ਨਸ਼ਿਆਂ ਦੇ ਵੀ ਸਾਡਾ ਰੋਜ਼ ਮਰਿਆ ਦੇ ਤੌਰ ਤੇ ਡੇਲੀ ਸਾਡਾ ਕੰਮ ਹੁੰਦਾ ਹੈ ਇਹ ਤੇ ਐਸੇ ਦੀ ਲੜੀ ਵਿੱਚ ਕੱਲ ਥਾਣਾ ਜੈਤੋ ਦੀ ਪੁਲਿਸ ਵੱਲੋਂ ਜਿਹੜੀ ਗਸ਼ਤ ਕੀਤੀ ਜਾ ਰਹੀ ਸੀ ਤਾਂ ਇੱਕ ਕੋਰਪੋਰਰ ਰੋਡ ਤੇ ਬੇਬਗ ਅ ਇਕੱਠਾ ਹੈਗਾ ਇੱਥਾਂ ਦਾ ਉੱਥੇ ਕੋਈ ਪੰਜ ਲੜਕੇ ਬੈਠੇ ਕੋਈ ਆਪਦੀ ਪਲੈਨਿੰਗ ਕਰ ਰਹੇ ਸੀਗੇ ਕੋਈ ਵਾਰਦਾਤ ਕਰਨ ਦੀ ਉਹਨਾਂ ਨੂੰ ਜਿਹੜਾ ਕਾਬੂ ਕੀਤਾ ਗਿਆ ਉਹਨਾਂ ਕੋਲੋਂ ਕਾਫੀ ਤੇਜ਼ ਕਰ ਹਥਿਆਰ ਹੋ ਗੇਰਾ ਕੋਹੜੀ ਵਗੈਰਾ ਕਾਪੇ ਵਗੈਰਾ ਸਾਨੂੰ ਬਰਾਮਦ ਆ ਆ ਇਹਨਾਂ ਦਾ ਕੀ ਬੈਕਗ੍ਰਾਉਂਡ ਕੀ ਸਰ ਇਹਨਾਂ ਦਾ ਜਿਹੜਾ ਅਸੀਂ ਕ੍ਰਿਮੀਨਲ ਬੈਕਗ੍ਰਾਉਂਡ ਚੈੱਕ ਕੀਤਾ ਉਹਨਾਂ ਦੇ ਨੌਂ ਕਾਨੂੰਨ ਇਹਨਾਂ ਤੋਂ ਤਿੰਨ ਜਣਾਂ ਦੇ ਪਹਿਲਾਂ ਦਰਜ ਹੈਗੇ ਆ ਚੋਰੀਆਂ ਦੇ ਲੁੱਟਾਂ ਖੋਹਾਂ ਦੇ ਐਕਸਾਈਡ ਐਕਟ ਵਗੈਰਾ ਦੇ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਪਾਇਆ ਕਿੱਥੋਂ ਦੇ ਰਹਿਣ ਵਾਲੇ ਇ ਇਹ ਇੱਥੇ ਜਿਹੜੇ ਜੱਟਾਂ ਦੇ ਏਰੀਆ ਦੇ ਰਹਿਣ ਵਾਲੇ ਕੋਈ ਛੜਕੜ ਮੱਲੇ ਦਾ ਕੋਈ ਇਥਾ ਆਸ-ਪਾਸ ਦੇ ਪਿੰਡਾਂ ਦੇ ਰਹਿਣ ਵਾਲੇ ਇਹ ਇਹ ਸੱਤਨ ਨੂੰ ਫੜਾ ਕੇ ਦੇ ਦਿੱਤੇ ਇਹ ਕੋਈ ਲੁੱਟ ਖੋੜੀ ਵਾਲਦਾਂ ਨੂੰ ਜਾਣਦੇ ਨਹੀਂ ਦੇ ਸੀਗੇ ਬਾਕੀ ਅਸੀਂ ਅੱਜ ਪੁਲਿਸ ਮੰਗ ਲੈ ਕੇ ਉਹ ਤਾਂ ਫਰਦਰ ਅੱਗੇ ਪੁੱਛਗਿੱਛ ਕਰਾਂਗੇ